ਲੈ ਵੀ ਟ੍ਰਾਂਸਫਾਰਮਰ ਖਾਲੀ ਕਰੀ ਜਾਂਦੇ ਆ, ਗਾਡਰਾਂ ਨਾਲ ਕਰਦੇ ਆ ਖਾਲੀ ਪਤੰਦਰ। ਚੱਕ, ਆਹ ਪਾਤੀ ਆ ਤਾਰ ਜੀ, ਹੁਣ ਚੱਕ ਲਊਗਾ ਉਹਨੂੰ। ਚੱਲ ਵੀ, ਇੱਕ ਹੋਰ ਤਰੀਕਾ ਦਿਖਾਉਂਗਾ ਤੁਹਾਨੂੰ। ਪਤੰਦਰ ਲੈ ਕੇ ਜਾਂਦੇ ਆ ਨਾ ਪਿੱਛੇ, ਨੇਰੀ ਬਣਿਆ ਜਾਂਦਾ, ਭੱਜਿਆ ਜਾਊਗਾ ਟ੍ਰਾਂਸਫਾਰਮਰ, ਇੱਥੇ ਲਾ ਦੂਗਾ ਗਾਡਰ ਜੀ ਤੇ। ਰੇਲਵੇ ਦਾ ਗਾਡਰ ਆ ਬਾਈ ਹਨਾ ਇਹ। ਲੈ ਵੀ ਹੁਣ ਆਊਗਾ ਇੱਧਰ ਨੂੰ, ਉੱਧਰ ਲਾਈ ਜਾਂਦਾ, ਠੀਕ ਆ। ਇੱਧਰ ਆ ਗਾਡਰ ਦੇ ਇੱਥੇ ਰੱਖ ਦਿੰਦਾ ਉਹ ਲਿਆ ਕੇ ਯਾਰ, ਤੇ ਮੁੜ ਕੇ ਤਿਲਕ ਕੇ ਤੇ ਭੱਜਿਆ ਜਾਂਦਾ, ਉਹ ਪਿੱਛੇ ਵੱਜਦਾ ਗਾਡਰ ਤੇ। ਜਿਵੇਂ ਆਹ ਗਏ ਵੇ ਆ ਗਾਡਰਾਂ ਦੇ ਉੱਤੇ, ਐਂ ਜਾਂਦੇ ਆ, ਵੱਡੇ ਤਾਂ ਨਹੀਂ, ਆ ਵੱਡੇ ਵੀ ਗਏ ਵੇ ਆ ਉਹ ਗਾਡਰਾਂ ਦੇ। ਠੀਕ ਆ ਯਾਰ। ਚੱਲ ਵੀ ਚੋਬਰਾ ਪਿੱਛੇ। ਹੁਣ ਰੱਖੂਗਾ ਗਾਡਰ ਤੇ, ਇਹ ਤਾਂ ਇੱਧਰ ਹੀ ਰੱਖਣਗੇ ਇੱਕ ਤਾਂ। ਅਗਲਾ ਜਿਹੜਾ ਗਾਡਰ ਤੇ ਆਇਆ ਨਾ, ਉਹ ਮੈਂ ਦਿਖਾਊਂਗਾ ਤੁਹਾਨੂੰ। ਜਾਂਦਾ ਵੇਖਿਓ ਹੁਣ।
নিচে ফেলতে হবে।
ਉਹ ਠੋਕਿਆ ਪਤੰਦਰਾਂ ਨੇ ਸਿਰੇ ਮਿੰਟ ਚ। ਆ ਵੇਖ ਲਓ ਬਾਈ, ਗਰਮ ਪਤੀਲੀ ਚੁੱਪ ਕਰਕੇ ਪਲਾਸ ਨਾਲ ਫੜ ਲਿਆ ਕਰੋ। ਐਂ ਦਾ ਹੀ ਆ ਵੇ ਬਾਈ, ਨਾਲ ਹੀ ਪਿਆ ਜੇ ਪਤੀਲੀ ਛੁੱਟ ਗਈ, ਇੱਧਰ ਹੀ ਆਊਗੀ। ਉੱਠ ਕਰ ਛੱਡਤਾ ਨਾ ਪਤੰਦਰਾ, ਕੜਛੀ 'ਚ ਹੱਥ ਮਾਰਿਆ। ਅੱਛਾ ਸੱਚ, ਚਾਹ ਪੂਣੀ 'ਚ ਹੱਥ ਮਾਰਿਆ। ਇਹ ਭਰ ਗਿਆ ਗਲਾਸ, ਦੱਸ ਦੀਂ ਬਾਈ, ਚਾਹ ਵਾਧੂ ਬਣਾਈ ਆ ਆਪਾਂ, ਚਾਹ ਦੀ ਨਾ ਟੈਨਸ਼ਨ ਲਈ ਕਿਸੇ ਗੱਲੋਂ।
ਬਸ, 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 ਬਸ।
ਚਾਹ ਬਣਾਓ, ਫੁੱਲ ਬਟਾ ਫੁੱਲ ਬਣਾਓ।
ਆ ਨਹੀਂ, ਤੂੰ ਉਹ ਨਹੀਂ ਪਾਉਣਾ ਗਾ, ਮਿੱਠਾ ਨਹੀਂ ਪਾਉਣਾ?
ਓਏ ਲੈ, ਚੇਤੇ ਕਰਾਤਾ ਵਾਹਵਾ। ਯਾਰ ਮੇਰਾ ਮਿੱਠਾ ਰਹਿ ਗਿਆ ਪਾਉਣ ਕੰਨੋਂ। ਮਿੱਠਾ ਤਾਂ ਜ਼ਰੂਰੀ ਆ ਸਿਹਤ ਵਾਸਤੇ। ਜਿਹੜਾ ਬੰਦਾ ਮਿੱਠਾ ਨਹੀਂ ਖਾਂਦਾ ਯਾਰ, ਉਹ ਮਿੱਠਾ ਬੋਲੂ ਕੀ ਕਿਸੇ ਨੂੰ?
ਹਨਾ ਬਾਈ?
ਠੀਕ ਹੈ।
ਨਹੀਂ ਬੋਲ ਸਕਦਾ। ਇੱਥੇ ਕਈ ਦੁਨੀਆ ਦੇ ਭੈਣ ਦੇ ਫੁੱਫੜ ਮਿੱਠਾ ਖਾ ਕੇ ਵੀ ਕੌੜਾ ਬੋਲੀ ਜਾਂਦੇ ਆ।
ਜਿਵੇਂ ਸਾਡਾ ਕਾਲਾ।
ਨਹੀਂ, ਆਪਾਂ ਤਾਂ ਗਲਤ ਨਹੀਂ ਬੋਲਦੇ ਕਿ।
ਤੂੰ ਜਿੰਨਾ ਗਾਲਾਂ ਤੂੰ ਕੱਢਦਾ।
ਉਹ ਗੱਲ ਵੱਖਰੀ ਆ ਵੀ ਜਦੋਂ ਹੁਣ ਭੈਣ ਚੋ ਹੈਰਾਨ ਕਰਦੇ ਆ ਬਾਈ, ਫਿਰ ਗਾਲਾਂ ਹੀ ਕੱਢਣੀਆਂ, ਹੋਰ ਖੰਡ ਪਾਵਾਂਗੇ। ਠਰ ਗਈ। ਲੈ ਬਈ ਵੇਖਿਆ, ਇਹਨੂੰ ਕਹਿੰਦੇ ਆ ਪਾਵਰ। ਹੱਥ ਨਹੀਂ ਚੱਕ ਲਈ ਪਤੀਲੀ ਜੱਟ ਨੇ। ਚੱਕ ਮਿੱਤਰਾ, ਆ ਤੂੰ ਪਾ ਲਈ। ਇਹ ਤਾਂ ਫੋਕੀ ਆ। ਵੈਸੇ ਬਾਈ ਇੱਕ ਗੱਲ ਕਹਾਂ ਮੈਂ ਤੈਨੂੰ ਯਾਰ, ਚਾਹ ਥੋੜੀ ਪੀਆ ਕਰ।
ਅੱਛਾ।
ਨਹੀਂ ਨਹੀਂ, ਉਹਦਾ ਹੁਣ ਚੌੜ ਕਰੀ ਜਾਂਦਾ।
ਨਹੀਂ, ਮੈਨੂੰ ਪਤਾ।
ਲੈ ਵੀ ਖੰਡ ਖੋਰ ਲਗੇ ਕਰਾਂ, ਇਹ ਬਣਾਉਣੇ ਆ ਰੇਲ। ਉਹ ਬੜੀ ਛੇਤੀ ਖੁਰੀ ਭੈਣ ਦਿੰਦੀ ਖੰਡ ਦੇ ਚ। ਪੂਰੇ ਹੀ ਚਾਹ ਚ ਕਰਾਂਗੇ ਐ ਤੇ ਵਧਗਾ। ਵੇਖ ਲਓ ਬਾਈ, ਦੁਨੀਆ ਕਿਵੇਂ ਭੱਜੀ ਫਿਰਦੀ ਆ ਹਨਾ, ਪੈਸੇ ਪਿੱਛੇ ਦੁਨੀਆ ਕਿੱਥੇ ਕਿੱਥੇ ਭੱਜਦੀ ਆ। ਚੱਕ ਵੀ ਮਿੱਤਰਾ।
ਪੈਸੇ ਤੇ ਪੈਸੇ ਤਾਂ ਚਾਰ ਸਟੇਟਾਂ ਛੱਡ ਕੇ ਆਪਾਂ ਤੁਰੇ ਫਿਰਦੇ ਹਾਂ।
ਅਗਲੇ ਨੇ ਕਹਿਣਾ, ਤੁਸੀਂ ਇੱਥੇ ਕੀ ਲੈਣ ਗਏ ਆ ਫਿਰ, ਮੱਤਾਂ ਦੇਈ ਜਾਂਦਾ ਮੈਨੂੰ ਕਹੂਗਾ ਅਗਲਾ, ਕਹੂਗਾ ਚੌਥੀ ਕਿ ਪੰਜਵੀਂ, ਪੰਜਵੀਂ ਸਟੇਟ 'ਚ ਤਾਂ ਆਪਾਂ ਤੁਰੇ ਫਿਰਦੇ ਆ ਮੈਂ।
ਪੰਜਵੀਂ ਸਟੇਟ। ਹਰਿਆਣਾ ਪਾਰ ਕਰ ਲਿਆ, ਯੂਪੀ ਕਰ ਲਈ, ਬਿਹਾਰ, ਝਾਰਖੰਡ ਪਾਰ ਕਰ ਲਿਆ।
ਹਾਂ ਹਾਂ, ਪੰਜਵੀਂ ਆ ਗਈ ਆਹ।
ਹਾਂ, ਪੰਜਾਬ ਨੂੰ ਛੱਡ ਕੇ ਪੰਜਵੀਂ ਹੈ।
ਤੇ ਜੇ ਕਿਤੇ ਇੱਥੋਂ ਆਪਾਂ ਮਾਲ ਅਸਾਮ ਸੂਮ ਦਾ ਭਰ ਲੈਂਦੇ, ਛੇਵੀਂ ਹੋ ਜਾਣੀ ਸੀਗੀ।
ਚਾਹ ਠਰਕ ਲਾ।
ਹੋਰ ਸੱਟ ਕੇ ਚਾਹ, 0.75 ਕਿਲੋ ਚਾਹ ਸੱਟ ਕੇ ਅੰਦਰ ਓਏ। ਖੰਡ ਖੁਰ ਜੇ ਮੇਰੀ ਬਸ ਚਾਹ ਦੀ ਗੱਲ ਹੀ ਬਣ ਜੂ, ਮੈਂ ਕਹਿੰਦਾ ਨਜ਼ਾਰਾ ਹੀ ਆ ਜੂਗਾ। ਛੋਲੇ ਰੱਖ ਲਗੇ ਇੱਧਰ, ਛੋਲਿਆਂ ਦਾ ਹੁਣ ਕੋਈ ਕੰਮ ਨਹੀਂਗਾ।
ਹੁਣ ਨਾ ਕਿਤੇ ਫਿਰ ਆਪਾਂ ਰੋਟੀ ਤਾਂ ਦੇਖਾਂਗੇ ਜੇ ਕਿਤੇ ਰੋਟੀ ਦਾ ਆਪਣਾ ਪਾ
ਹੈਂ, ਹੁਣ ਤਾਂ ਕਾਹਦੇ ਖਾਣੀ ਆ, ਗੰਢ ਦੇ ਦਿੰਦੇ ਇਹਨਾਂ ਨੂੰ, ਕਿਰਾਂ ਚਾਹ ਪੀ ਲਈਏ। ਤੇ ਗੁੜ ਚਾਹ ਵਾਲੇ ਡੱਬੇ ਕੋਲੇ ਹੀ ਆ, ਤੇ ਸਿਲੰਡਰ ਵੀ ਥੱਲੇ ਰੱਖਿਆ ਹੋਇਆ ਆਪਣਾ। ਤੇ ਜੇ ਕੋਈ ਰਾਹ 'ਚ ਬਾਹਲਾ ਬੁੜਕਦਾ, ਉਹਦੇ 'ਚ ਆਪਾਂ ਕਰਕੇ 1141 ਦਾ ਬਲਬ ਵੀ ਕੋਲੇ ਹੀ ਆ, ਇਹ ਪਾ ਦਈਦਾ ਇੱਕ ਅੱਧਾ, ਮੁੜ ਕੇ ਨਹੀਂ ਬੋਝਦਾ, ਚੱਲਦਾ ਰਹਿੰਦਾ ਅਗਲਾ। ਅੱਜ ਤਾਂ ਖੁਸ਼ੀ ਜਿਹੀ ਚੜੀ ਜਾਂਦੀ ਆ ਮਨ ਨੂੰ ਯਾਰ, ਪਤਾ ਨਹੀਂ ਕੀ ਗੱਲ ਆ ਬਈ। ਉਹਨੇ ਕੰਮ ਕਰਿਆ ਉਹਨੇ ਉੱਥੇ
ਕਿਹਨੇ?
ਜਿਹੜੇ ਇਹਦੇ 'ਚ ਉਹ ਕਰਿਆ ਸੀਗਾ।
ਅੱਛਾ।
ਚੱਲ ਆਪਣਾ ਵੀ ਸੈੱਟ ਆ ਹੁਣ ਜੁਗਾੜ ਆ ਵੀ ਸੈੱਟ ਆ ਇੱਧਰ। ਮੈਂ ਪਾਣੀ ਦਾ ਵੇਖ ਕੇ ਆਵਾਂ ਸੱਚ, ਵੇਖ ਕੇ ਆਵਾਂ ਮੈਂ ਹੈਂ?
ਠੀਕ ਹੈ।